ਅੱਜ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਇੱਕ ਸਵਾਲ ਨਾਲ। ਬਹੁਤ ਹੀ ਮਤਲਬ ਬੁਨਿਆਦੀ ਜਿਹਾ ਸਵਾਲ ਹੈ, ਸੱਚ ਕੀ ਹੈ? ਜੇ ਆਪਾਂ ਕਿਸੇ ਨੂੰ ਵੀ ਪੁੱਛੀਏ ਤਾਂ ਪਹਿਲਾ ਜਵਾਬ ਕੀ ਆਵੇਗਾ? ਸ਼ਾਇਦ ਯਹੀ ਕਿ ਝੂਠ ਨਾ ਬੋਲਣਾ।
ਹੂੰ, ਬਿਲਕੁਲ।
ਹੈ ਨਾ? ਜੋ ਦੇਖਿਆ ਉਹੀ ਦੱਸ ਦਿੱਤਾ, ਬਸ ਇਹੀ ਸੱਚ ਹੈ। ਪਰ ਕੀ ਹੋਵੇ ਜੇ ਸੱਚ ਇਸ ਤੋਂ ਕਿਤੇ ਜ਼ਿਆਦਾ ਵੱਡਾ ਹੋਵੇ, ਕਿਤੇ ਕਿਤੇ ਡੂੰਘਾ? ਜੇ ਸੱਚ ਸਿਰਫ ਸਾਡੇ ਬੋਲਾਂ ਦੀ ਇਮਾਨਦਾਰੀ ਨਾ ਹੋ ਕੇ ਪੂਰੇ ਬ੍ਰਹਮੰਡ ਦਾ ਇੱਕ ਬੁਨਿਆਦੀ ਨਿਯਮ ਹੋਵੇ। ਅੱਜ ਅਸੀਂ ਸੱਚ ਦਾ ਸਾਰ, ਸੱਚ ਅਤੇ ਸਦੀਵੀ ਆਚਰਣ ਦੇ ਕੁਝ ਅੰਸ਼ਾਂ ਤੇ ਇੱਕ ਗਹਿਰੀ ਗੱਲਬਾਤ ਕਰਾਂਗੇ।
ਹਾਂ, ਤੇ ਇਹ ਦੇਖਣਾ ਬਹੁਤ ਦਿਲਚਸਪ ਰਹੇਗਾ ਕਿ ਇੱਕ ਹਜ਼ਾਰਾਂ ਸਾਲ ਪੁਰਾਣਾ ਵਿਚਾਰ ਅੱਜ ਦੇ ਜੀਵਨ ਵਿੱਚ ਕਿੱਥੇ ਫਿੱਟ ਬੈਠਦਾ ਹੈ।
ਬਿਲਕੁਲ। ਕੀ ਇਹ ਸਿਰਫ ਇੱਕ ਫਲਸਫਾ ਹੈ ਜਾਂ ਇਸ ਵਿੱਚ ਸਾਡੇ ਲਈ ਕੋਈ ਪ੍ਰੈਕਟੀਕਲ ਗਾਈਡ ਵੀ ਹੈ? ਆਓ ਇਸ ਸਫ਼ਰ ਤੇ ਚੱਲੀਏ। ਤਾਂ ਜਦੋਂ ਮੈਂ ਇਹ ਸਰੋਤ ਦੇਖ ਰਿਹਾ ਸੀ, ਪਹਿਲੀ ਗੱਲ ਜਿਸ ਨੇ ਮੈਨੂੰ ਰੋਕਿਆ ਉਹ ਇਹ ਸੀ ਕਿ ਗੁਰਮਤ ਵਿੱਚ ਸੱਚ ਸਿਰਫ ਸਹੀ ਬੋਲਣ ਤੱਕ ਸੀਮਿਤ ਨਹੀਂ।
ਹੂੰ
ਇਸ ਨੂੰ ਇੱਕ ਬ੍ਰਹਮੰਡੀ ਹਕੀਕਤ ਕਿਹਾ ਗਿਆ ਹੈ। ਇਹ ਸ਼ਬਦ ਸੁਣਨ ਵਿੱਚ ਹੀ ਕਿੰਨਾ ਵੱਡਾ ਲੱਗਦਾ ਹੈ। ਇਸ ਦਾ ਅਸਲ ਵਿੱਚ ਕੀ ਮਤਲਬ ਹੈ?
ਇਹ ਬਹੁਤ ਵਧੀਆ ਸ਼ੁਰੂਆਤੀ ਬਿੰਦੂ ਹੈ। ਇੱਥੋਂ ਹੀ ਅਸਲ ਵਿੱਚ ਸਾਰੀ ਸੋਚ ਬਦਲ ਜਾਂਦੀ ਹੈ। ਜਦੋਂ ਅਸੀਂ ਬ੍ਰਹਿਮੰਡੀ ਹਕੀਕਤ ਕਹਿੰਦੇ ਹਾਂ ਤਾਂ ਅਸੀਂ ਕਿਸੇ ਦੇ ਬਿਆਨ ਦੇ ਸਹੀ ਜਾਂ ਗਲਤ ਹੋਣ ਦੀ ਗੱਲ ਨਹੀਂ ਕਰ ਰਹੇ।
ਅੱਛਾ।
ਅਸੀਂ ਗੱਲ ਕਰ ਰਹੇ ਹਾਂ ਉਸ ਬੁਨਿਆਦੀ ਨਿਯਮ ਦੀ, ਉਸ ਹੋਂਦ ਦੀ ਜੋ ਹਮੇਸ਼ਾ ਤੋਂ ਹੈ, ਜਿਸ ਤੇ ਸਾਰੀ ਕਾਇਨਾਤ ਟਿਕੀ ਹੋਈ ਹੈ। ਇਸ ਨੂੰ ਇੰਜ ਸਮਝੋ ਜਿਵੇਂ ਜਿਵੇਂ ਗੁਰੁਤਵਾਕਰਸ਼ਣ ਦਾ ਨਿਯਮ ਹੈ।
ਹਾਂ।
ਉਹ ਹੈ, ਸਾਡੇ ਮੰਨਣ ਜਾਂ ਨਾ ਮੰਨਣ ਨਾਲ, ਸਾਡੇ ਬੋਲਣ ਜਾਂ ਚੁੱਪ ਰਹਿਣ ਨਾਲ ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਬਸ ਹੈ। ਇਹ ਸੱਚ ਵੀ ਉਸੇ ਤਰ੍ਹਾਂ ਦੀ ਇੱਕ ਸਦੀਵੀ, ਨਾ ਬਦਲਣ ਵਾਲੀ ਹਕੀਕਤ ਹੈ।
ਉਹ ਤਾਂ ਇਹ ਕਿਸੇ ਘਟਨਾ ਬਾਰੇ ਮੇਰੇ ਬਿਆਨ ਦੀ ਸੱਚਾਈ ਨਹੀਂ, ਸਗੋਂ ਖੁਦ ਹੋਂਦ ਦੀ ਸੱਚਾਈ ਹੈ।
ਬਿਲਕੁਲ।
ਇਸ ਦਾ ਮਤਲਬ ਹੋਇਆ ਕਿ ਸੱਚ ਮੇਰੇ ਤੋਂ ਬਾਹਰ ਵੀ
ਮੌਜੂਦ ਹੈ ਅਤੇ ਸਾਡਾ ਕੰਮ ਸੱਚ ਬਣਾਉਣਾ ਨਹੀਂ, ਸਗੋਂ ਉਸ ਨਾਲ ਇਕਸੁਰ ਹੋਣਾ ਹੈ।
ਵਾਹ, ਇਹ ਤਾਂ ਸੋਚਣ ਦਾ ਪੂਰਾ ਤਰੀਕਾ ਹੀ ਬਦਲ ਦਿੰਦਾ ਹੈ, ਹਨਾ?
ਹਾਂਜੀ, ਅਤੇ ਇਹੀ ਗੱਲ ਸਾਨੂੰ ਇਸ ਵਿਚਾਰ ਦੇ ਅਗਲੇ ਪੱਧਰ ਤੇ ਲੈ ਜਾਂਦੀ ਹੈ। ਜੇ ਇਹ ਸੱਚ ਸਦੀਵੀ ਹੈ ਤਾਂ ਇਸ ਦੀ ਪਰਿਭਾਸ਼ਾ ਕੀ ਹੋ ਸਕਦੀ ਹੈ? ਸਰੋਤ ਸਾਨੂੰ ਸਿੱਧਾ ਜਪੁਜੀ ਸਾਹਿਬ ਦੀ ਉਸ ਮਸ਼ਹੂਰ ਪੰਕਤੀ ਵੱਲ ਲੈ ਜਾਂਦੇ ਹਨ।
ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਪੰਕਤੀਆਂ ਆਪਾਂ ਅਕਸਰ ਸੁਣਦੇ ਹਾਂ, ਪਰ ਸ਼ਾਇਦ ਇੰਨੀ ਡੂੰਘਾਈ ਨਾਲ ਕਦੇ ਸੋਚਦੇ ਨਹੀਂ। ਇਹ ਤਾਂ ਸਮੇਂ ਦੇ ਹਰ ਪਹਿਲੂ ਨੂੰ ਆਪਣੇ ਵਿੱਚ ਸਮੇਟ ਲੈਂਦੀਆਂ ਹਨ।
ਆਓ ਇਸ ਨੂੰ ਥੋੜਾ ਖੋਲ ਕੇ ਦੇਖੀਏ। ਆਦ ਸੱਚ, ਯਾਨੀ ਜਦੋਂ ਸਮੇਂ ਦੀ ਸ਼ੁਰੂਆਤ ਵੀ ਨਹੀਂ ਹੋਈ ਸੀ, ਜਦੋਂ ਕੁਝ ਵੀ ਨਹੀਂ ਬਣਿਆ ਸੀ, ਉਦੋਂ ਵੀ ਉਹ ਹਕੀਕਤ, ਉਹ ਸੱਚ ਮੌਜੂਦ ਸੀ।
ਠੀਕ।
ਫਿਰ ਜੁਗਾਦ ਸੱਚ, ਜਦੋਂ ਯੁੱਗ ਸ਼ੁਰੂ ਹੋਏ, ਸਮੇਂ ਦਾ ਚੱਕਰ ਚੱਲਿਆ, ਹਰ ਦੌਰ ਵਿੱਚ, ਹਰ ਯੁੱਗ ਵਿੱਚ ਉਹੀ ਸੱਚ ਕਾਇਮ ਰਿਹਾ।
ਤਾਂ ਆਦ ਸੱਚ ਅਤੇ ਜੁਗਾਦ ਸੱਚ ਨੇ ਪੂਰੇ ਭੂਤਕਾਲ ਨੂੰ ਕਵਰ ਕਰ ਲਿਆ।
ਸ੍ਰਿਸ਼ਟੀ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ।
ਬਿਲਕੁਲ। ਫਿਰ ਆਉਂਦਾ ਹੈ ਹੈ ਭੀ ਸੱਚ।
ਯਾਨੀ ਇਸ ਪਲ ਵਿੱਚ, ਸਾਡੇ ਵਰਤਮਾਨ ਵਿੱਚ।
ਹਾਂ, ਇਸੇ ਪਲ ਵਿੱਚ ਉਹੀ ਸੱਚ ਮੌਜੂਦ ਹੈ ਅਤੇ ਅੰਤ ਵਿੱਚ
ਨਾਨਕ ਹੋਸੀ ਭੀ ਸੱਚ, ਕਿ ਆਉਣ ਵਾਲੇ ਹਰ ਭਵਿੱਖ ਵਿੱਚ ਹਮੇਸ਼ਾ ਹਮੇਸ਼ਾ ਲਈ ਉਹੀ ਸੱਚ ਰਹੇਗਾ।
ਉਸ ਵਿੱਚ ਕੋਈ ਬਦਲਾਅ ਨਹੀਂ ਆਵੇਗਾ। ਇਹ ਇੱਕ ਐਸੀ ਪਰਿਭਾਸ਼ਾ ਹੈ ਜੋ ਸੱਚ ਨੂੰ ਸਮੇਂ ਦੀ ਕੈਦ ਤੋਂ, ਕੀ ਕਹਿੰਦੇ ਨੇ, ਆਜ਼ਾਦ ਕਰ ਦਿੰਦੀ ਹੈ।
ਤਾਂ ਫਿਰ ਇਹ ਇੱਕ ਤਰ੍ਹਾਂ ਦਾ ਫਿਲਟਰ ਬਣ ਗਿਆ, ਇੱਕ ਮਾਪਦੰਡ।
ਹੂੰ।
ਜੇ ਆਪਾਂ ਪਰਖਣਾ ਹੋਵੇ ਕਿ ਜ਼ਿੰਦਗੀ ਵਿੱਚ ਕੋਈ ਚੀਜ਼ ਅਸਲੀ, ਪੱਕੀ, ਸੱਚ ਹੈ ਜਾਂ ਨਹੀਂ, ਤਾਂ ਬਸ ਇਹ ਸਵਾਲ ਪੁੱਛਣਾ ਪਵੇਗਾ ਕਿ ਇਹ ਹਮੇਸ਼ਾ ਸੀ, ਕੀ ਇਹ ਹੁਣ ਹੈ ਅਤੇ ਕੀ ਇਹ ਹਮੇਸ਼ਾ ਰਹੇਗੀ?
ਹਾਂ, ਜੇ ਤਿੰਨਾਂ ਦਾ ਜਵਾਬ ਹਾਂ ਹੈ ਤਾਂ ਉਹ ਸੱਚ ਹੈ।
ਤੇ ਜੇ ਨਹੀਂ, ਤਾਂ ਉਹ ਬਦਲਣ ਵਾਲੀ ਅਸਥਾਈ ਚੀਜ਼ ਹੈ।
ਤੁਸੀਂ ਇਸ ਦੇ ਸਾਰ ਨੂੰ ਬਿਲਕੁਲ ਫੜ ਲਿਆ ਹੈ ਅਤੇ ਇਹੀ ਉਹ ਨੁਕਤਾ ਹੈ ਜਿੱਥੇ ਇਹ ਫਲਸਫਾ ਸਾਡੀ ਰੋਜ਼ਾਨਾ ਜ਼ਿੰਦਗੀ ਤੇ ਸਿੱਧੀ ਸੱਟ ਮਾਰਦਾ ਹੈ।
ਕਿਵੇਂ?
ਦੇਖੋ, ਇਸ ਮਾਪਦੰਡ ਦੇ ਹਿਸਾਬ ਨਾਲ ਸਾਡਾ ਸਰੀਰ, ਸਾਡੀ ਦੌਲਤ, ਸਾਡੇ ਅਹੁਦੇ, ਇੱਥੋਂ ਤੱਕ ਕਿ ਸਾਡੇ ਵਿਚਾਰ ਤੇ ਭਾਵਨਾਵਾਂ ਵੀ ਪੂਰੀ ਤਰ੍ਹਾਂ ਸੱਚ ਨਹੀਂ ਹਨ।
ਕਿਉਂਕਿ ਇਹ ਸਭ ਬਦਲਦੇ ਹਨ।
ਹਾਂ ਨਾ, ਉਹ ਕੱਲ੍ਹ ਕੁਝ ਹੋਰ ਸਨ, ਅੱਜ ਕੁਝ ਹੋਰ ਹਨ ਤੇ ਭਲਕੇ ਕੁਝ ਹੋਰ ਹੋਣਗੇ।
ਓਹ, ਜੇ ਸੱਚ ਉਹ ਹੈ ਜੋ ਕਦੇ ਬਦਲਦਾ ਨਹੀਂ, ਤਾਂ ਫਿਰ ਸਾਡੇ ਆਲੇ ਦੁਆਲੇ ਦੀ ਹਰ ਚੀਜ਼ ਜਿਸ ਨੂੰ ਅਸੀਂ ਹਕੀਕਤ ਸਮਝਦੇ ਹਾਂ, ਇੱਕ ਤਰ੍ਹਾਂ ਨਾਲ ਕੱਚੀ ਹੋ ਗਈ। ਇਸ ਸੋਚ ਨਾਲ ਤਾਂ ਜੀਵਨ ਜਿਉਣਾ ਥੋੜਾ ਉਲਝਣ ਭਰਿਆ ਲੱਗ ਸਕਦਾ ਹੈ। ਪਰ ਸਰੋਤ ਇਸ ਕਹਾਣੀ ਵਿੱਚ ਇੱਕ ਹੋਰ ਦਿਲਚਸਪ ਮੋੜ ਲਿਆਉਂਦੇ ਹਨ, ਜਦੋਂ ਉਹ ਸੱਚੇ ਆਚਾਰ ਦੀ ਗੱਲ ਕਰਦੇ ਹਨ।
ਹਾਂ।
ਇੱਥੇ ਇੱਕ ਹੋਰ ਪੰਕਤੀ ਆਉਂਦੀ ਹੈ, ਸਚੋ ਓਰੇ ਸਭ ਕੋ ਉੱਪਰ ਸੱਚ ਆਚਾਰ। ਜਦੋਂ ਮੈਂ ਪਹਿਲੀ ਵਾਰ ਪੜ੍ਹਿਆ ਤਾਂ ਮੈਂ ਸੱਚਮੁੱਚ ਉਲਝ ਗਿਆ।
ਹੂੰ।
ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਸੱਚ ਹੀ ਸਭ ਤੋਂ ਉੱਚੀ ਅੰਤਿਮ ਹਕੀਕਤ ਹੈ, ਤੇ ਫਿਰ ਅਗਲੀ ਹੀ ਗੱਲ ਵਿੱਚ ਕਹਿ ਰਹੇ ਹਾਂ ਕਿ ਸੱਚਾ ਆਚਾਰ ਉਸ ਤੋਂ ਵੀ ਉੱਪਰ ਹੈ।
ਹਾਂ, ਇਹ ਸਵਾਲ ਲਾਜ਼ਮੀ ਹੈ।
ਇਹ ਕਿਵੇਂ ਹੋ ਸਕਦਾ ਹੈ? ਇਹ ਤਾਂ ਇੱਕ ਸਿੱਧਾ ਵਿਰੋਧਾਭਾਸ, ਇੱਕ ਕੰਟਰਡਿਕਸ਼ਨ ਜਿਹਾ ਲੱਗਦਾ ਹੈ।
ਦੇਖੋ, ਇਸ ਦਾ ਜਵਾਬ ਹੀ ਇਸ ਫਲਸਫੇ ਨੂੰ ਸਿਰਫ ਗਿਆਨ ਤੋਂ ਅਮਲ ਵਿੱਚ ਬਦਲਦਾ ਹੈ। ਇਸ ਦਾ ਸ਼ਾਬਦਿਕ ਅਰਥ ਇਹ ਨਹੀਂ ਕਿ ਸਾਡਾ ਕੋਈ ਕੰਮ ਉਸ ਬ੍ਰਹਿਮੰਡੀ ਸੱਚ ਤੋਂ ਉੱਪਰ ਹੋ ਸਕਦਾ ਹੈ। ਉਹ ਤਾਂ ਅਸੰਭਵ ਹੈ।
ਠੀਕ ਹੈ।
ਇਸ ਦਾ ਅਸਲ ਭਾਵ ਮਨੁੱਖੀ ਦ੍ਰਿਸ਼ਟੀਕੋਣ ਤੋਂ ਹੈ। ਮਤਲਬ ਕਿ ਇੱਕ ਮਨੁੱਖ ਲਈ ਉਸ ਪਰਮ ਸੱਚ ਬਾਰੇ ਸਿਰਫ ਜਾਣਕਾਰੀ ਹਾਸਿਲ ਕਰ ਲੈਣੀ, ਕਿਤਾਬਾਂ ਪੜ੍ਹ ਲੈਣੀਆਂ, ਇਹ ਕਾਫੀ ਨਹੀਂ ਹੈ।
ਤਾਂ ਫਿਰ ਉੱਪਰ ਹੋਣ ਦਾ ਕੀ ਮਤਲਬ ਹੋਇਆ?
ਇਸ ਦਾ ਮਤਲਬ ਹੈ ਕਿ ਮਨੁੱਖ ਲਈ ਸਭ ਤੋਂ ਉੱਚਾ, ਸਭ ਤੋਂ ਮਹੱਤਵਪੂਰਨ ਕੰਮ ਉਸ ਜਾਣੇ ਹੋਏ ਸੱਚ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਣਾ ਹੈ, ਉਸ ਨੂੰ ਜਿਊਣਾ ਹੈ।
ਅੱਛਾ, ਤਾਂ ਗਿਆਨ ਜ਼ਰੂਰੀ ਹੈ, ਪਰ ਅਮਲ ਉਸ ਤੋਂ ਵੀ ਵੱਧ ਜ਼ਰੂਰੀ ਹੈ।
ਬਿਲਕੁਲ। ਇੱਕ ਉਦਾਹਰਣ ਲੈਂਦੇ ਹਾਂ। ਮੰਨ ਲਓ ਤੁਹਾਡੇ ਕੋਲ ਇੱਕ ਘਰ ਦਾ ਬਹੁਤ ਖੂਬਸੂਰਤ ਨਕਸ਼ਾ ਹੈ।
ਠੀਕ।
ਉਹ ਨਕਸ਼ਾ ਸੱਚਾਈ ਹੈ ਕਿ ਘਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਪਰ ਸਿਰਫ ਨਕਸ਼ੇ ਨੂੰ ਦੇਖਦੇ ਰਹਿਣ ਨਾਲ ਤੁਹਾਨੂੰ ਛਾਂ ਨਹੀਂ ਮਿਲੇਗੀ।
ਨਹੀਂ, ਬਿਲਕੁਲ ਨਹੀਂ।
ਛਾਂ ਲਈ ਤਾਂ ਤੁਹਾਨੂੰ ਉਸ ਨਕਸ਼ੇ ਦੇ ਅਨੁਸਾਰ ਘਰ ਬਣਾਉਣਾ ਪਵੇਗਾ।
ਉਹ ਘਰ ਬਣਾਉਣ ਦਾ ਆਚਾਰ ਜਾਂ ਕਰਮ ਤੁਹਾਡੇ ਲਈ ਨਕਸ਼ੇ ਤੋਂ ਵੱਧ ਫਲਦਾਇਕ ਹੈ।
ਵਾਹ, ਇਹ ਬਹੁਤ ਵਧੀਆ ਉਦਾਹਰਣ ਹੈ। ਤਾਂ ਸੱਚ ਨਕਸ਼ਾ ਹੈ ਅਤੇ ਸੱਚਾ ਆਚਾਰ ਉਸ ਨਕਸ਼ੇ ਮੁਤਾਬਿਕ ਘਰ ਬਣਾਉਣਾ ਹੈ।
ਹਾਂ। ਹਾਂਜੀ।
ਤਾਂ ਗੱਲ ਸਿਰਫ ਸੱਚ ਨੂੰ ਜਾਣਨ ਦੀ ਨਹੀਂ, ਸਗੋਂ ਸਚਿਆਰ ਬਣਨ ਦੀ ਹੈ।
ਬਿਲਕੁਲ। ਸੱਚਿਆਰ ਯਾਨੀ ਉਹ ਇਨਸਾਨ ਜਿਸ ਦਾ ਹਰ ਕੰਮ, ਹਰ ਬੋਲ, ਹਰ ਸੋਚ ਉਸ ਬ੍ਰਹਿਮੰਡੀ ਸੱਚ ਦੇ ਅਨੁਸਾਰ ਹੋਵੇ।
ਅਤੇ ਇਹੀ ਗੱਲ ਇਸ ਵਿਚਾਰਧਾਰਾ ਨੂੰ ਬਹੁਤ ਮਤਲਬ ਪ੍ਰੈਕਟੀਕਲ ਬਣਾ ਦਿੰਦੀ ਹੈ।
ਹਾਂ, ਇਹ ਸਿਰਫ ਸੋਚਣ ਲਈ ਨਹੀਂ ਕਹਿ ਰਹੀ, ਇਹ ਕਰਨ ਅਤੇ ਬਣਨ ਲਈ ਕਹਿ ਰਹੀ ਹੈ।
ਪਰ ਫਿਰ ਸਵਾਲ ਇਹ ਹੈ ਕਿ ਸਾਨੂੰ ਰੋਕਦਾ ਕੀ ਹੈ? ਅਸਲ ਜ਼ਿੰਦਗੀ ਵਿੱਚ ਇਸ ਨੂੰ ਕਰਨਾ ਇੰਨਾ ਔਖਾ ਕਿਉਂ ਹੈ?
ਹਾਂ, ਇੱਥੇ ਹੀ ਗੱਲ ਹੋਰ ਡੂੰਘੀ ਹੋ ਜਾਂਦੀ ਹੈ।
ਤੇ ਸਰੋਤ ਕਹਿੰਦੇ ਨੇ ਕਿ ਸਚਿਆਰ ਬਣਨ ਦੇ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਸਾਡੇ ਅੰਦਰ ਹੀ ਹੈ।
ਹੂੰ ਉਹ ਹੈ ਹਉਮੈ, ਸਾਡਾ ਹੰਕਾਰ, ਸਾਡੀ ਈਗੋ।
ਤਾਂ ਸੱਚ ਨੂੰ ਜਿਊਣ ਦਾ ਸਿੱਧਾ ਸੰਬੰਧ ਹਉਮੈ ਨੂੰ ਛੱਡਣ ਨਾਲ ਹੈ?
ਹਾਂ, ਇਹ ਇਸ ਸਾਰੀ ਚਰਚਾ ਦਾ ਸਭ ਤੋਂ ਅਹਿਮ ਤੇ ਸ਼ਾਇਦ ਸਭ ਤੋਂ ਔਖਾ ਹਿੱਸਾ ਹੈ। ਹਉਮੈ ਕੀ ਹੈ? ਇਹ ਮੈਂ ਅਤੇ ਮੇਰੀ ਦੀ ਭਾਵਨਾ ਹੈ, ਇੱਕ ਝੂਠੀ ਵੱਖਰੀ ਪਛਾਣ ਜੋ ਅਸੀਂ ਬਣਾ ਲੈਂਦੇ ਹਾਂ।
ਜਿਵੇਂ ਮੈਂ ਬਹੁਤ ਕਾਮਯਾਬ ਹਾਂ, ਮੇਰਾ ਘਰ ਬਹੁਤ ਵੱਡਾ ਹੈ।
ਮੇਰੇ ਬੱਚੇ, ਮੇਰਾ ਗਿਆਨ, ਸੋਸ਼ਲ ਮੀਡੀਆ ਤੇ ਮੇਰੀ ਜ਼ਿੰਦਗੀ ਕਿੰਨੀ ਵਧੀਆ ਹੈ। ਇਹ ਸਾਰੀਆਂ ਪਛਾਣਾਂ ਉਸ ਸਦੀਵੀ ਨਾ ਬਦਲਣ ਵਾਲੇ ਸੱਚ ਦੇ ਉਲਟ ਹਨ।
ਕਿਉਂਕਿ ਇਹ ਸਭ ਅਸਥਾਈ ਹਨ।
ਹਾਂਜੀ।
ਇੱਕ ਮਿੰਟ ਰੁਕੋ, ਇੱਥੇ ਇੱਕ ਗੱਲ ਥੋੜੀ ਉਲਝਾਉਂਦੀ ਹੈ।
ਪੁੱਛੋ।
ਅੱਜ ਦੀ ਦੁਨੀਆ ਵਿੱਚ ਤਾਂ ਸਾਨੂੰ ਸਵੈ-ਮਾਣ, ਸੈਲਫ ਐਸਟੀਮ ਰੱਖਣ ਲਈ ਕਿਹਾ ਜਾਂਦਾ ਹੈ, ਆਤਮ ਵਿਸ਼ਵਾਸ ਰੱਖਣ ਲਈ ਕਿਹਾ ਜਾਂਦਾ ਹੈ। ਤਾਂ ਕੀ ਇਹ ਸਭ ਕੁਝ ਵੀ ਹਉਮੈ ਹੈ? ਇੱਕ ਸਿਹਤਮੰਦ ਸਵੈ-ਮਾਣ ਅਤੇ ਇਸ ਅਧਿਆਤਮਿਕ ਰੁਕਾਵਟ ਹਉਮੈ ਵਿੱਚ ਫਰਕ ਕੀ ਹੈ?
ਇਹ ਬਹੁਤ ਹੀ ਮਹੱਤਵਪੂਰਨ ਸਵਾਲ ਹੈ, ਬਹੁਤ ਵਧੀਆ। ਫਰਕ ਹੈ ਵੱਖਰਤਾ ਅਤੇ ਜੁੜੇ ਹੋਣ ਦੀ ਭਾਵਨਾ ਵਿੱਚ।
ਅੱਛਾ।
ਸਿਹਤਮੰਦ ਸਵੈ-ਮਾਣ ਦਾ ਮਤਲਬ ਹੈ ਆਪਣੀ ਕਾਬਲੀਅਤ ਤੇ ਆਪਣੇ ਮੁੱਲ ਨੂੰ ਸਮਝਣਾ, ਇਹ ਜਾਣਦੇ ਹੋਏ ਕਿ ਤੁਸੀਂ ਉਸੇ ਬ੍ਰਹਮਾਂਡੀ ਸੱਚ ਦਾ ਇੱਕ ਹਿੱਸਾ ਹੋ। ਇਸ ਵਿੱਚ ਨਿਮਰਤਾ ਹੁੰਦੀ ਹੈ।
ਹੂੰ।
ਪਰ ਹਉਮੈ ਉਦੋਂ ਪੈਦਾ ਹੁੰਦੀ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਦੂਜਿਆਂ ਤੋਂ ਅਤੇ ਉਸ ਬ੍ਰਹਮਾਂਡੀ ਸੱਚ ਤੋਂ ਵੱਖਰਾ ਤੇ ਵਧੀਆ ਸਮਝਣਾ ਸ਼ੁਰੂ ਕਰ ਦਿੰਦੇ ਹੋ। ਹਉਮੈ ਕਹਿੰਦੀ ਹੈ, ਮੈਂ ਦੂਜਿਆਂ ਤੋਂ ਬਿਹਤਰ ਹਾਂ। ਸਵੈਮਾਣ ਕਹਿੰਦਾ ਹੈ, ਮੈਂ ਜਿਵੇਂ ਹਾਂ ਠੀਕ ਹਾਂ।
ਅੱਛਾ, ਤਾਂ ਹਉਮੈ ਇੱਕ ਦੀਵਾਰ ਵਾਂਗ ਹੈ ਜੋ ਅਸੀਂ ਆਪਣੇ ਅਤੇ ਬਾਕੀ ਸਭ ਕੁਝ ਦੇ ਵਿਚਕਾਰ ਖੜੀ ਕਰ ਲੈਂਦੇ ਹਾਂ।
ਹਾਂ, ਵਾਂਗ ਹੈ ਜੋ ਸਾਨੂੰ ਅਸਲੀਅਤ ਸਾਫ਼-ਸਾਫ਼ ਦੇਖਣ ਤੋਂ ਰੋਕਦੀ ਹੈ। ਇਸ ਲਈ ਜਦੋਂ ਹਉਮੈ ਦੇ ਤਿਆਗ ਦੀ ਗੱਲ ਹੁੰਦੀ ਹੈ ਤਾਂ ਉਹ ਇਸ ਝੂਠੀ ਵੱਖਰੀ ਪਛਾਣ ਦੀ ਦੀਵਾਰ ਨੂੰ ਢਾਣ ਦੀ ਗੱਲ ਹੋ ਰਹੀ ਹੈ।
ਤੇ ਜਦੋਂ ਇਹ ਦੀਵਾਰ ਡਿੱਗਦੀ ਹੈ ਤਾਂ ਕੀ ਹੁੰਦਾ ਹੈ?
ਜਿਵੇਂ ਹੀ ਇੱਕ ਵਿਅਕਤੀ ਇਸ ਮੈਂ ਮੇਰੀ ਦੇ ਛੋਟੇ ਦਾਇਰੇ ਤੋਂ ਬਾਹਰ ਨਿਕਲਦਾ ਹੈ, ਉਹ ਧੁੰਦ ਹਟ ਜਾਂਦੀ ਹੈ।
ਫਿਰ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਹ ਇਸ ਸਰੀਰ ਜਾਂ ਇਸ ਅਹੁਦੇ ਤੱਕ ਸੀਮਿਤ ਇੱਕ ਵੱਖਰੀ ਇਕਾਈ ਨਹੀਂ ਹੈ, ਬਲਕਿ ਉਸ ਵਿਸ਼ਾਲ ਸਦੀਵੀ ਸੱਚ ਦਾ ਹੀ ਇੱਕ ਅਨਿੱਖੜਵਾਂ ਅੰਗ ਹੈ।
ਇਸੇ ਨੂੰ ਉਸ ਪਰਮ ਸੱਚ ਨਾਲ ਇੱਕ ਮਿੱਕ ਹੋਣਾ ਕਿਹਾ ਗਿਆ ਹੈ।
ਹਾਂਜੀ।
ਇਸ ਦਾ ਮਤਲਬ ਹੈ ਕਿ ਸੱਚਾ ਆਚਾਰ ਸਿਰਫ ਬਾਹਰੀ ਚੰਗੇ ਕੰਮ ਕਰਨਾ ਨਹੀਂ, ਸਗੋਂ ਇਹ ਇੱਕ ਅੰਦਰੂਨੀ ਅਵਸਥਾ ਹੈ।
ਹਾਂ, ਇੱਕ ਅੰਦਰੂਨੀ ਬਦਲਾਅ।
ਜਿੱਥੇ ਮੈਂ ਦੀ ਭਾਵਨਾ ਘਟ ਜਾਂਦੀ ਹੈ ਅਤੇ ਅਸੀਂ ਜਾਂ ਸਭ ਦੀ ਭਾਵਨਾ ਵੱਧ ਜਾਂਦੀ ਹੈ।
ਬਿਲਕੁਲ। ਇਹ ਹਰ ਪਲ ਆਪਣੇ ਆਪ ਤੋਂ ਪੁੱਛਣ ਦੀ ਗੱਲ ਹੈ ਕਿ ਮੈਂ ਇਹ ਕੰਮ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ ਕਰ ਰਿਹਾ ਹਾਂ ਜਾਂ ਇਸ ਲਈ ਕਿ ਇਹ ਸੱਚ ਦੇ ਅਨੁਸਾਰ ਹੈ।
ਇਹ ਤਾਂ ਇੱਕ ਲਗਾਤਾਰ ਚੱਲਣ ਵਾਲੀ ਅੰਦਰੂਨੀ ਕਸਰਤ ਹੈ।
ਹਾਂ, ਅਤੇ ਇਹੀ ਅਸਲ ਅਧਿਆਤਮਿਕ ਯਾਤਰਾ ਦਾ ਕੇਂਦਰ ਹੈ।
ਵਾਹ, ਇਹ ਤਾਂ ਸੱਚਮੁੱਚ ਇੱਕ ਬਹੁਤ ਡੂੰਘੀ ਖੋਜ ਸੀ। ਆਓ ਇਸ ਸਾਰੀ ਗੱਲਬਾਤ ਦੇ ਮੁੱਖ ਨੁਕਤਿਆਂ ਨੂੰ ਇੱਕ ਵਾਰ ਫਿਰ ਤੋਂ ਵੇਖੀਏ, ਠੀਕ ਹੈ?
ਹਾਂ, ਜ਼ਰੂਰ।
ਅਸੀਂ ਇੱਕ ਬਹੁਤ ਹੀ ਸਧਾਰਨ ਸਵਾਲ ਤੋਂ ਸ਼ੁਰੂ ਕੀਤਾ ਸੀ ਕਿ ਸੱਚ ਕੀ ਹੈ, ਤੇ ਸਾਡੀ ਸੋਚ ਇਸ ਨੂੰ ਸਿਰਫ ਇਮਾਨਦਾਰੀ ਨਾਲ ਬੋਲਣਾ ਸਮਝਦੀ ਸੀ।
ਹੂੰ।
ਪਰ ਸਰੋਤਾਂ ਨੇ ਸਾਨੂੰ ਇੱਕ ਅਜਿਹੇ ਸੱਚ ਨਾਲ ਮਿਲਾਇਆ ਜੋ ਬ੍ਰਹਮੰਡੀ ਹੈ, ਸਮੇਂ ਤੋਂ ਪਰੇ ਹੈ, ਉਹ ਜੋ ਹਮੇਸ਼ਾ ਸੀ, ਹੈ ਅਤੇ ਰਹੇਗਾ।
ਹਾਂਜੀ।
ਫਿਰ ਸਾਨੂੰ ਇੱਕ ਮਤਲਬ ਹੈਰਾਨ ਕਰਨ ਵਾਲਾ ਖੁਲਾਸਾ ਮਿਲਿਆ ਕਿ ਇਸ ਸਦੀਵੀ ਸੱਚ ਨੂੰ ਸਿਰਫ ਜਾਣਨਾ ਕਾਫੀ ਨਹੀਂ।
ਸਗੋਂ ਇਸ ਨੂੰ ਜਿਉਣਾ, ਯਾਨੀ ਸੱਚਾ ਆਚਾਰ ਅਪਣਾਉਣਾ ਸਭ ਤੋਂ ਉੱਚਾ ਟੀਚਾ ਹੈ।
ਬਿਲਕੁਲ। ਅਤੇ ਅੰਤ ਵਿੱਚ ਅਸੀਂ ਸਮਝਿਆ ਕਿ ਇਹ ਬਦਲਾਅ ਬਾਹਰ ਨਹੀਂ, ਸਗੋਂ ਅੰਦਰ ਵਾਪਰਦਾ ਹੈ।
ਹਾਂ, ਜਦੋਂ ਵਿਅਕਤੀ ਆਪਣੀ ਹਉਮੈ, ਆਪਣੀ ਝੂਠੀ ਮੈਂ ਦੀ ਦੀਵਾਰ ਨੂੰ ਢਾਹ ਕੇ ਉਸ ਪਰਮ ਸੱਚ ਨਾਲ ਜੁੜ ਜਾਂਦਾ ਹੈ।
ਬਿਲਕੁਲ।
ਇਹ ਇੱਕ ਸਫ਼ਰ ਹੈ ਜੋ ਪਰਿਭਾਸ਼ਾ ਤੋਂ ਅਨੁਭਵ ਤੱਕ ਜਾਂਦਾ ਹੈ।
ਹੂੰ।
ਅਤੇ ਇਸ ਗੱਲਬਾਤ ਦੇ ਅੰਤ ਵਿੱਚ ਇੱਕ ਵਿਚਾਰ ਹੈ ਜਿਸ ਨਾਲ ਮੈਂ ਸਾਰਿਆਂ ਨੂੰ ਛੱਡਣਾ ਚਾਹਾਂਗੀ।
ਦੱਸੋ।
ਅਸੀਂ ਸੱਚ ਨੂੰ ਉਸ ਚੀਜ਼ ਵਜੋਂ ਪਰਿਭਾਸ਼ਿਤ ਕੀਤਾ ਹੈ ਜੋ ਸਮੇਂ ਦੇ ਨਾਲ ਬਦਲਦਾ ਨਹੀਂ।
ਹਾਂ।
ਇਹ ਪਰਿਭਾਸ਼ਾ ਸਿਰਫ ਇੱਕ ਫਲਸਫਾ ਨਹੀਂ, ਸਗੋਂ ਇੱਕ ਬਹੁਤ ਸ਼ਕਤੀਸ਼ਾਲੀ ਔਜ਼ਾਰ ਹੈ, ਇੱਕ ਸ਼ੀਸ਼ਾ ਹੈ ਜਿਸ ਵਿੱਚ ਅਸੀਂ ਆਪਣੀ ਜ਼ਿੰਦਗੀ ਨੂੰ ਦੇਖ ਸਕਦੇ ਹਾਂ।
ਹੂੰ।
ਤਾਂ ਆਖਰੀ ਸਵਾਲ ਇਹ ਹੈ, ਜੇ ਅਸੀਂ ਇਸ ਸਦੀਵੀ ਮਾਪਦੰਡ ਨੂੰ, ਇਸ ਫਿਲਟਰ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਤੇ ਲਾਗੂ ਕਰੀਏ ਤਾਂ ਕੀ ਹੋਵੇਗਾ?
ਅੱਛਾ।
ਇੱਕ ਪਲ ਲਈ ਸੋਚੋ ਉਹਨਾਂ ਚੀਜ਼ਾਂ ਬਾਰੇ ਜਿਨ੍ਹਾਂ ਪਿੱਛੇ ਅਸੀਂ ਭੱਜਦੇ ਹਾਂ: ਪੈਸਾ, ਸ਼ੋਹਰਤ, ਸੋਸ਼ਲ ਮੀਡੀਆ ਤੇ ਲਾਈਕਸ, ਰਿਸ਼ਤਿਆਂ ਵਿੱਚ ਸਾਡੀ ਆਪਣੀ ਮੈਂ। ਇਹਨਾਂ ਵਿੱਚੋਂ ਕਿਹੜੀਆਂ ਚੀਜ਼ਾਂ ਇਸ ਆਦਿ ਸੱਚ ਦੀ ਕਸਵੱਟੀ ਤੇ ਖਰੀਆਂ ਉਤਰਦੀਆਂ ਹਨ?
ਸ਼ਾਇਦ ਬਹੁਤ ਘੱਟ।
ਹਾਂ, ਕਿਹੜੀਆਂ ਚੀਜ਼ਾਂ ਸਦੀਵੀ ਹਨ ਅਤੇ ਕਿਹੜੀਆਂ ਸਿਰਫ ਸਾਡੀ ਹਉਮੈ ਦੀਆਂ ਅਸਥਾਈ ਉਸਾਰੀਆਂ ਹਨ? ਜੇ ਅਸੀਂ ਆਪਣਾ ਸਮਾਂ ਤੇ ਊਰਜਾ ਸਿਰਫ ਉਹਨਾਂ ਚੀਜ਼ਾਂ ਤੇ ਲਗਾਉਣਾ ਸ਼ੁਰੂ ਕਰ ਦਈਏ ਜੋ ਇਸ ਸਦੀਵੀ ਸੱਚ ਦੇ ਟੈਸਟ ਨੂੰ ਪਾਸ ਕਰਦੀਆਂ ਹਨ, ਤਾਂ ਸਾਡੀ ਤਰਜੀਹਾਂ, ਸਾਡੇ ਫੈਸਲੇ ਅਤੇ ਸ਼ਾਇਦ ਸਾਡੀ ਪੂਰੀ ਜ਼ਿੰਦਗੀ ਕਿਵੇਂ ਬਦਲ ਜਾਵੇਗੀ।